Holiday homework class third E V S. Match the following. ਇੱਥੇ ਆਪਾਂ ਨੂੰ ਕੁਝ ਅ, ਤਸਵੀਰਾਂ ਦਿੱਤੀਆਂ ਹਨ। ਸੱਜੇ ਪਾਸੇ ਅਤੇ ਖੱਬੇ ਪਾਸੇ ਨੂੰ ਆਪਾਂ ਨੂੰ ਇੱਕੋ ਜਿਹੀ ਤਸਵੀਰਾਂ ਨਾਲ ਮਿਲਾਉਣਾ ਹੈ, ਜਿਵੇਂ ਮਾਊਥ ਨੂੰ ਮਾਊਥ ਨਾਲ, ਹੈਡ ਨੂੰ ਹੈਡ ਨਾਲ, ਫੁੱਟ ਨੂੰ ਫੁੱਟ ਨਾਲ, ਨੋਜ਼ ਨੂੰ ਨੋਜ਼ ਨਾਲ, ਟੀਥ ਨੂੰ ਟੀਥ ਨਾਲ। ਤਾਂ ਇੱਦਾਂ ਆਪਾਂ ਇਹਦਾ ਮਿਲਾਨ ਕਰ ਦੇਵਾਂਗੇ। Second question, think and fill in the blanks. ਇੱਥੇ ਆਪਾਂ ਨੂੰ ਇੱਕ ਤਸਵੀਰ ਦਿੱਤੀ ਹੈ ਅਤੇ ਕੋਈ ਸੈਂਟੈਂਸਿਸ ਹੈ, ਉਹਨੂੰ ਆਪਾਂ ਭਰਨਾ ਹੈ, ਜਿਵੇਂ I have two eyes, I have one hand, I have one nose, I have two ears, I have one tongue. Next, select the things which you see in your school. ਆਪਾਂ ਨੂੰ ਉਸ ਉੱਪਰ ਟਿਕ ਕਰਨੀ ਹੈ ਜਿਹੜੀਆਂ ਆਪਾਂ ਨੂੰ ਚੀਜ਼ਾਂ ਸਕੂਲ ਦੇ ਵਿੱਚ ਦੇਖਣ ਨੂੰ ਮਿਲਦੀਆਂ ਹਨ, ਜਿਵੇਂ ਸਭ ਤੋਂ ਪਹਿਲਾਂ ਬਲੈਕ ਬੋਰਡ, ਸੈਕਿੰਡ ਹੈ ਸਕੇਲ ਐਂਡ ਥਰਡ ਹੈ chair. Next, how many members are there in your family? ਤਾਂ ਆਪਾਂ ਇੱਥੇ ਲਿਖਾਂਗੇ, ਜਿੰਨੇ ਵੀ ਤੁਹਾਡੇ ਫੈਮਿਲੀ ਮੈਂਬਰਸ ਨੇ, ਆਪਾਂ ਉਹਨਾਂ ਦਾ ਲਿਖ ਦਵਾਂਗੇ, ਜਿਵੇਂ ਮੇਰੇ ਫੈਮਿਲੀ ਮੈਂਬਰਸ ਚਾਰ ਹਨ। Who are there in your family? ਤਾਂ ਆਪਾਂ ਲਿਖਾਂਗੇ it's my father, my mother, my brother and me. Write down the name of your mother and father. ਆਪਾਂ ਇੱਥੇ ਆਪਦੇ ਮਾਤਾ ਪਿਤਾ ਦਾ ਨਾਮ ਲਿਖਣਾ ਹੈ, ਜਿਵੇਂ ਕਿ ਮੈਂ ਲਿਖ ਦਿੱਤਾ ਹੈ। ਸੈਕਿੰਡ, ਅਗਲਾ ਹੈ ਮਾਈ ਚੁਆਇਸ। ਫੇਵਰਟ ਫਰੂਟ, ਜਿੱਦਾਂ ਮੇਰਾ ਫੇਵਰਟ ਫਰੂਟ ਮੈਂਗੋ ਹੈ। ਨੈਕਸਟ, ਫੇਵਰਟ ਕਲਰ ਮੇਰਾ ਗ੍ਰੀਨ, ਤੁਹਾਡਾ ਪਿੰਕ ਹੋ ਸਕਦਾ ਹੈ, ਬਲੂ ਹੋ ਸਕਦਾ, ਤੁਸੀਂ ਉਹ ਲਿਖਣਾ ਹੈ। ਫੇਵਰਟ ਫੂਡ ਮੇਰਾ ਮੈਗੀ ਹੈ, ਤਾਂ ਤੁਸੀਂ ਵੀ ਆਪਣਾ ਫੇਵਰਟ ਫਰੂਟ ਇੱਥੇ ਲਿਖਣਾ ਹੈ। ਫੇਵਰਟ ਬਰਡ ਸਪੈਰੋ, ਤਾਂ ਜੋ ਵੀ ਤੁਹਾਡਾ ਇੱਥੇ ਫੇਵਰਟ ਫਰੂਟ ਹੈ, ਤੁਸੀਂ ਉਹ ਲਿਖ ਦੇਣਾ ਹੈ। Encircle the healthy food items and write their name in the space. ਤਾਂ ਆਪਾਂ ਜਿੱਦਾਂ ਦੇਖਦੇ ਹਾਂ ਕਿ ਇੱਥੇ ਸਭ ਤੋਂ ਹੈਲਦੀ ਚੀਜ਼ ਹੈ carrot, apple and corn. Next ਹੈ identify the flowers and name the. ਇੱਥੇ ਆਪਾਂ ਨੂੰ ਸਭ ਤੋਂ ਪਹਿਲਾਂ ਰੋਜ਼ ਦੀ ਪਿਕਚਰ ਦਿੱਤੀ ਗਈ ਹੈ, ਉਹਦੇ ਵਿੱਚ ਆਪਾਂ ਕਲਰ ਕਰ ਦਾਂਗੇ। ਨਾਲ ਆਪਾਂ ਨੂੰ ਲੋਟਸ ਦੀ ਤਸਵੀਰ ਦਿੱਤੀ ਗਈ ਹੈ, ਲੋਟਸ ਦੀ ਆਪਾਂ ਤਸਵੀਰ ਦੇ ਵਿੱਚ ਰੰਗ ਕਰ ਦਾਂਗੇ। ਥਰਡ ਹੈ ਸਨਫਲਾਵਰ, ਆਪਾਂ ਸਨਫਲਾਵਰ ਦੇ ਵਿੱਚ ਕਲਰ ਕਰ ਦਾਂਗੇ। ਫੋਰਥ ਤਸਵੀਰ ਹੈ ਹੈਬਿਸਕਸ, ਇਹਦੇ ਵਿੱਚ ਵੀ ਆਪਾਂ ਇੱਥੇ ਕਲਰ ਕਰ ਦੇਵਾਂਗੇ। ਨੈਕਸਟ ਕੁਐਸਚਨ ਹੈ let us guess. Crown on the head, beautiful colors, show with the pride all the colors. ਤਾਂ ਇਹਦਾ ਉੱਤਰ ਹੈ peacock. Next, green fish, green eggs. ਇਹਦਾ ਉੱਤਰ ਹੈ ਪੀਸ।
Worksheet number two, E V S. Help me to get my food. ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇੱਥੇ ਇੱਕ ਆਂਟ ਦੀ ਤਸਵੀਰ ਹੈ, ਤਾਂ ਆਂਟ ਗੁੜ ਤੇ ਹੁੰਦੀ ਹੈ, ਤਾਂ ਆਪਾਂ ਆਂਟ ਦੀ ਤਸਵੀਰ ਨੂੰ ਗੁੜ ਦੀ ਤਸਵੀਰ ਨਾਲ ਮਿਲਾ ਦਾਂਗੇ। ਸੈਕਿੰਡ, ਕਬੂਤਰ ਦੀ ਨੂੰ ਆਪਾਂ ਦਾਣੇ ਖਾਂਦਾ ਹੈ, ਤਾਂ ਆਪਾਂ ਦਾਣੇ ਤਸਵੀਰ ਨਾਲ ਮਿਲਾ ਦਾਂਗੇ। ਥਰਡ, ਗੋਟ ਹੈ, ਉਹ ਪੱਠੇ ਖਾਂਦੀ ਹੈ, ਤਾਂ ਆਪਾਂ ਉਹਦੇ ਨਾਲ ਮਿਲਾ ਦਾਂਗੇ। ਐਂਡ ਫੋਰਥ ਵਨ, ਛੋਟਾ ਬੇਬੀ ਹੈ, ਉਹ ਮਿਲਕ ਪੀਂਦਾ ਹੈ, ਤਾਂ ਆਪਾਂ ਉਹਦੀ ਤਸਵੀਰ ਨੂੰ ਮਿਲਕ ਦੇ ਨਾਲ ਮਿਲਾ ਦਾਂਗੇ। Second, think and tell two wheeler vehicles. ਉਹਨਾਂ ਬਾਰੇ ਦੱਸਣਾ ਹੈ ਕਿ ਕਿਹੜੇ ਕਿਹੜੇ ਹੁੰਦੇ ਆ, scooter and cycle. Three three wheeler vehicles, auto and rickshaw. Four wheelers vehicle, car and jeep. Colour and colour the clothes which wear we in summer. ਆਪਾਂ ਨੂੰ ਉਹਨਾਂ ਕੱਪੜਿਆਂ ਦੇ ਵਿੱਚ ਕਲਰ ਕਰਨਾ ਹੈ ਜਿਹੜੇ ਆਪਾਂ ਗਰਮੀ ਦੇ ਵਿੱਚ ਪਾਉਂਦੇ ਹਾਂ। ਤਾਂ ਜਿਵੇਂ ਇਹਦੇ ਵਿੱਚ ਆਪਾਂ ਉਸ ਦੇ ਵਿੱਚ ਕਲਰ ਕਰ ਦਿੱਤਾ ਹੈ। ਨੈਕਸਟ ਹੈ ਮੈਚ ਦਾ ਫੋਲੋਇੰਗ। ਤਾਂ ਆਪਾਂ ਨੂੰ ਕੁਝ ਤਸਵੀਰਾਂ ਦਿੱਤੀਆਂ ਹਨ ਅਤੇ ਉਹ ਕਿਸ ਤੇ ਚੱਲਦੀਆਂ ਹਨ, ਆਪਾਂ ਨੂੰ ਉਹਨਾਂ ਨਾਲ ਮਿਲਾਨ ਕਰਨਾ ਹੈ। ਜਿਵੇਂ ਸਭ ਤੋਂ ਪਹਿਲਾਂ ਵੈਨ ਹੈ, ਉਹ ਸੜਕ ਤੇ ਚੱਲਦੀ ਹੈ। ਐਰੋਪਲੇਨ ਹਵਾ ਦੇ ਵਿੱਚ ਚੱਲਦਾ ਹੈ। ਬੋਟ ਪਾਣੀ ਦੇ ਵਿੱਚ ਚੱਲਦੀ ਹੈ। ਜਿਹੜੀ ਰੇਲ ਗੱਡੀ ਹੈ, ਉਹ ਪਟਰੀ ਤੇ ਚੱਲਦੀ ਹੈ। ਤਾਂ ਆਪਾਂ ਇਹਨਾਂ ਨਾਲ ਮਿਲਾਨ ਕਰ ਦੇਵਾਂਗੇ। Write down the names of clothes which we wear in the winter. ਆਪਾਂ ਨੂੰ ਉਹ ਕਲੋਥਸ ਦੇ ਨਾਮ ਲਿਖਣੇ ਹਨ, ਕੱਪੜਿਆਂ ਨਾਮ ਲਿਖਣੇ ਹਨ ਜਿਹੜੇ ਆਪਾਂ ਠੰਡ ਦੇ ਵਿੱਚ ਪਾਉਣੇ ਹਾਂ। ਤਾਂ ਜਿਵੇਂ first of all, sweater, cap, jacket, coat, scarf, gloves. Next, draw and colour the picture of your favourite animal. ਤੁਸੀਂ ਆਪਣੇ ਇੱਕ ਫੇਵਰਟ ਐਨੀਮਲ ਦੀ ਤਸਵੀਰ ਬਣਾਉਣੀ ਹੈ ਅਤੇ ਉਸ ਦੇ ਵਿੱਚ ਕਲਰ ਕਰਨਾ ਹੈ। ਨੈਕਸਟ ਹੈ name any two things which you use in the rainy season. ਜਿਹੜੇ ਆਪਾਂ ਰੇਨੀ ਸੀਜ਼ਨ ਦੇ ਵਿੱਚ, ਜਿਵੇਂ ਮੀਂਹ ਆਉਂਦਾ ਹੈ, ਤਾਂ ਆਪਾਂ ਉਹ ਸੀਜ਼ਨ ਦੇ ਵਿੱਚ ਯੂਜ਼ ਕਰਦੇ ਹਾਂ, ਤਾਂ ਆਪਾਂ ਉਹ ਦੋ ਚੀਜ਼ਾਂ ਦਾ ਨਾਮ ਲਿਖਣਾ ਹੈ। ਤਾਂ ਜਿਵੇਂ first of all, raincoat and second is umbrella. Next question, think and write. Two fruits, fig and date. Two vegetables, peas and tomato. Two animals, lion, rat. Two birds, eagle, sparrow. Ninth, help the hen to reach its chicks. ਆਪਾਂ ਨੂੰ ਇੱਥੇ ਰਸਤਾ ਲੱਭ ਕੇ ਦੱਸਣਾ ਹੈ ਅਤੇ ਹੈਨ ਦੀ ਸਹਾਇਤਾ ਕਰਨੀ ਹੈ ਕਿ ਉਹ ਆਪਣੇ ਬੱਚਿਆਂ ਕੋਲੇ ਪਹੁੰਚ ਜਾਵੇ। Next, paste the photos of your family members. ਇੱਥੇ ਆਪਾਂ ਨੂੰ ਦਰਖਤ ਦੇ ਉੱਪਰ ਆਪਣੇ ਫੈਮਿਲੀ ਮੈਂਬਰਸ ਦੀ ਤਸਵੀਰ ਨੂੰ ਚਿਪਕਾ ਦੇਣਾ ਹੈ।
Thank you for watching. Video को लाइक करें, चैनल को सब्सक्राइब करें।